ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਆਪਣੀ ਸ਼ਾਨ ਚੱਲਦੀ ਹੈ, ਸੁਇਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ, ਉਸ ਦਾ ਆਪਾਂ ਤੀਸਰਾ ਸਟੈਪ ਕਰਨਾ ਤੇ ਭਾਗ ਬਣਾਉਣਾ ਪੂਰਾ। ਫਿਰ ਇਸੇ ਭਾਗ ਨੂੰ ਆਪਾਂ ਤਾਰ ਸਪਤਕ ਦੇ ਵਿੱਚ ਕਰਨਾ। ਆਓ ਆਪਾਂ ਜਿਹੜਾ ਤੀਸਰਾ ਇਹਦਾ ਸਟੈਪ ਆ ਉਸ ਨੂੰ ਸ਼ੁਰੂ ਕਰਦੇ ਹਾਂ। ਉਹਦੇ ਵਿੱਚ ਵੀ ਸਾਧ ਸੰਗਤ ਜੀ ਪੰਕਤੀ ਇਹੀ ਬੋਲੀ ਜਾਣੀ ਆ। ਜਿਵੇਂ ਆਪਾਂ ਕਹਿੰਦੇ ਆ ਵੀ ਹਰ ਨਾਮੇ ਕਾ ਚਿੱਤ ਹਰ ਸਿਉ ਲਾਗਾ, ਇਸ ਨੂੰ ਅੱਧੀ ਕਰਕੇ ਹਰ ਸਿਉ ਲਾਗਾ, ਹਰ ਸਿਉ ਲਾਗਾ, ਇਸ ਤਰ੍ਹਾਂ ਅੱਧੀ ਪੰਕਤੀ ਦਾ ਜਿਹੜਾ ਇਹ ਤੀਜਾ ਸਟੈਪ ਇਹ ਬਣਨਾ ਸਾਧ ਸੰਗਤ। ਫਿਰ ਉਸ ਤੋਂ ਬਾਅਦ ਆਪਾਂ ਨਾਲ ਗਿਣਤੀ ਦੱਸ ਕੇ ਤੇ ਜਿਹੜਾ ਇਹ ਪੂਰਾ ਇੱਥੇ ਭਾਗ ਬਣੂਗਾ ਉਹ ਤੁਹਾਨੂੰ ਦੱਸਾਂਗੇ। ਆਓ ਪਹਿਲਾਂ ਇੱਕ ਇੱਕ ਵਾਰੀ ਆਪਾਂ ਵਜਾ ਲੈਂਦੇ ਹਾਂ, ਫਿਰ ਨਾਲ ਜੁੜੂਗਾ, ਫਿਰ ਤੁਹਾਨੂੰ ਸੌਖੇ ਤਰੀਕੇ ਨਾਲ ਸਮਝ ਆ ਜਾਊਗਾ। ਠੀਕ ਆ ਜੀ। ਠੀਕ ਹੈ ਜੀ, ਇੱਥੇ ਤੱਕ ਆਪਣਾ ਹੋ ਗਿਆ। ਹੁਣ ਆਪਾਂ ਇੱਥੇ ਖੜ੍ਹੇ ਹਾਂ, ਇੱਥੇ ਤੀਸਰਾ ਸਟੈਪ ਜੋੜਨਾ। ਹਰ ਸਿਉ ਲਾਗਾ, ਹਰ ਸਿਉ ਲਾਗਾ। ਬੜਾ ਸੌਖਾ ਸਟੈਪ ਆ, ਸਿਰਫ ਚਾਰ ਸੁਰਾਂ ਤੇ ਹੀ ਕਰਨਾ। ਦੇਖੋ, ਇਹ ਸੁਰ ਅੰਗੂਠੇ ਵਾਲੀ ਸੁਰ ਖਾਲੀ ਕੱਢ ਦੇਣੀ ਆ, ਕੋਈ ਅੱਖਰ ਨਹੀਂ ਸ਼ੁਰੂ ਹੋਣਾ ਇੱਥੇ, ਇੱਥੋਂ ਸ਼ੁਰੂ ਹੋਣਾ ਹਰ ਸਿਉ ਲਾਗਾ। ਦੇਖੋ, ਹਰ ਸਿਉ, ਹਰ ਸਿਉ, ਜਿਹੜਾ ਸਿਉ ਸ਼ੁਰੂ ਹੋ ਕੇ ਜਿਹੜਾ ਊੜਾ ਹੈਗਾ, ਊੜੇ ਨੂੰ ਹੋੜਾ ਜਿਹੜਾ ਹੈਗਾ ਇੱਥੇ ਆ ਜਾਣਾ, ਹਰ ਸਿਉ। ਠੀਕ ਹੈ ਜੀ, ਸਿਉ ਬੋਲਿਆ ਇੱਥੇ ਹੀ ਗਿਆ, ਪਰ ਜਿਹੜਾ ਉਹਦਾ ਹੋੜਾ, ਜਿਹੜੀ ਜਿਵੇਂ ਆਪਾਂ ਕਹਿੰਦੇ ਹਾਂ ਅੱਖਰ ਦੀ ਆਵਾਜ਼ ਚੱਲਦੀ ਚੱਲਦੀ ਆਵਾਜ਼ ਇੱਥੇ ਆ ਜਾਣੀ ਆ। ਠੀਕ ਹੈ ਜੀ, ਹਰ ਸਿਉ ਲਾਗਾ, ਜਿਹੜਾ ਲਾਗਾ ਇੱਥੋਂ ਸ਼ੁਰੂ ਕਰਕੇ ਚਾਰ ਸੁਰਾਂ ਤੇ ਵੰਡ ਕੇ ਅੰਗੂਠੇ ਤੇ ਲੈ ਆਉਣਾ। ਠੀਕ ਹੈ ਜੀ, ਮੈਂ ਤੁਹਾਨੂੰ ਫੇਰ ਇੱਕ ਵਾਰੀ ਹੋਰ ਹੌਲੀ ਕਰਕੇ ਦੱਸਦਾ। ਹਰ ਸਿਉ ਲਾਗਾ, ਹਰ ਸਿਉ ਲਾਗਾ। ਬਸ ਇਹ ਇੰਨਾ ਹੀ ਸਾਧ ਸੰਗਤ ਸਟੈਪ ਆ ਤੇ ਨਾਲ ਜੋੜ ਕੇ ਇਹਨੂੰ ਚੱਲਣਾ। ਉਸ ਤੋਂ ਬਾਅਦ ਫੇਰ ਜਦੋਂ ਆਪਾਂ ਇਹ ਕਰ ਲਿਆ, ਫਿਰ ਪਹਿਲਾ ਸਟੈਪ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਸੁਇਨੇ ਕੀ ਸੂਈਆਂ ਜੀ ਰੂਪੇ ਕਾ ਮੇਰਾ ਧਾਗਾ, ਉਹ ਸਟੈਪ ਨਾਲ ਜੋੜ ਦੇਣਾ। ਫਿਰ ਆਪਾਂ ਇਹਨੂੰ ਕਹਾਂਗੇ ਇੱਕ ਭਾਗ। ਠੀਕ ਆ ਜੀ। ਤਿੰਨ ਸਟੈਪ ਨੇ ਤੇ ਚੌਥਾ ਜੁੜ ਕੇ ਜਿਹੜਾ ਪਹਿਲਾ ਬਣ ਕੇ ਉਹਨੂੰ ਆਪਾਂ ਚਾਰ ਹੀ ਗਿਣਾਂਗੇ। ਪਹਿਲਾ ਸਟੈਪ, ਦੂਸਰਾ ਨਾਮੇ ਕਾ ਚਿੱਤ ਹਰ ਸਿਉ ਲਾਗਾ, ਤੀਜਾ ਹੈਗਾ ਹਰ ਸਿਉ ਲਾਗਾ, ਚੌਥਾ ਹੈਗਾ ਸੁਇਨੇ ਕੀ ਸੂਈਆਂ ਜੀ, ਪਹਿਲੇ ਵਾਲਾ ਹੀ, ਉਹਨੂੰ ਆਪਾਂ ਚੌਥਾ, ਚਾਰ ਸਟੈਪਾਂ ਦਾ ਇੱਕ ਭਾਗ। ਠੀਕ ਆ ਜੀ। ਤੇ ਆਓ ਆਪਾਂ ਹੁਣ ਤੁਹਾਨੂੰ ਪੂਰਾ ਭਾਗ ਕਰਕੇ ਦਿਖਾਉਂਦੇ ਹਾਂ, ਗਿਣਤੀ ਦੇ ਮੁਤਾਬਕ ਜਿੰਨੀ ਜਿੰਨੀ ਵਾਰੀ ਇਹ ਵਜਾਉਣੇ ਨੇ। ਠੀਕ ਆ ਜੀ। ਤੇ ਇਹ ਤਾਂ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਵੀ ਇਹ ਬੜਾ ਸੌਖਾ ਜਿਹਾ ਹੈਗਾ। ਇਹਨੂੰ ਦੋ ਵਾਰੀ ਕਰਕੇ ਮੈਂ ਤੁਹਾਨੂੰ ਪੂਰਾ ਪਹਿਲਾਂ ਕਰਦਾ, ਫਿਰ ਤੁਹਾਨੂੰ ਗਿਣਤੀ ਬਾਅਦ ਵਿੱਚ ਦੱਸਦਾ। ਠੀਕ ਆ ਜੀ। ਪਹਿਲਾਂ ਆਪਾਂ ਪੂਰਾ ਭਾਗ ਕਰ ਲਈਏ। ਤੇ ਇਹਦੀ ਗਿਣਤੀ ਸਾਧ ਸੰਗਤ ਜੀ ਇਸ ਤਰ੍ਹਾਂ ਹੈਗੀ ਆ। ਪਹਿਲਾਂ ਸੁਇਨੇ ਕੀ ਸੂਈਆਂ ਜੀ ਰੂਪੇ ਕਾ ਮੇਰਾ ਧਾਗਾ, ਰੂਪੇ ਕਾ ਮੇਰਾ ਧਾਗਾ, ਸੁਇਨੇ ਕੀ ਸੂਈਆਂ ਜੀ ਰੂਪੇ ਕਾ ਮੇਰਾ ਧਾਗਾ, ਰੂਪੇ ਕਾ ਮੇਰਾ ਧਾਗਾ, ਦੋ ਵਾਰੀ। ਠੀਕ ਆ ਜੀ। ਉਸ ਤੋਂ ਬਾਅਦ ਨਾਮੇ ਕਾ ਚਿੱਤ ਹਰ ਸਿਉ ਲਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ, ਦੋ ਵਾਰੀ। ਫਿਰ ਹਰ ਸਿਉ ਲਾਗਾ, ਹਰ ਸਿਉ ਲਾਗਾ, ਇਹ ਤੀਜਾ ਸਟੈਪ ਦੋ ਵਾਰੀ। ਜਿਹੜਾ ਫਿਰ ਸਭ ਤੋਂ ਪਹਿਲਾਂ ਵਾਲਾ ਸਟੈਪ ਹੀ ਸੀਗਾ ਆਪਣਾ, ਸੁਇਨੇ ਕੀ ਸੂਈਆਂ ਜੀ ਰੂਪੇ ਕਾ ਧਾਗਾ, ਰੂਪੇ ਕਾ ਮੇਰਾ ਧਾਗਾ, ਇਹਨੂੰ ਫੇਰ ਪਹਿਲਾਂ ਵਾਂਗ ਦੋ ਵਾਰੀ ਕਰਨਾ। ਠੀਕ ਆ ਜੀ। ਜਦੋਂ ਇੰਨਾ ਕੁਛ ਆਪਾਂ ਸਾਰਾ ਕਰ ਲਾਂਗੇ, ਫਿਰ ਇਹਨੂੰ ਆਪਾਂ ਕਹਾਂਗੇ ਇੱਕ ਭਾਗ ਬਣ ਗਿਆ। ਠੀਕ ਆ ਜੀ। ਫਿਰ ਇਸੇ ਭਾਗ ਨੂੰ ਤਾਰ ਸਪਤਕ ਦੇ ਉੱਪਰ ਕਰਨਾ, ਬਿਲਕੁਲ ਸੇਮ, ਕੋਈ ਬਦਲਾਅ ਨਹੀਂ ਕਰਨਾ। ਦੋ ਵਾਰੀ ਪਹਿਲਾ ਸਟੈਪ, ਦੋ ਵਾਰੀ ਦੂਸਰਾ, ਦੋ ਵਾਰੀ ਤੀਸਰਾ, ਦੋ ਵਾਰੀ ਫੇਰ ਪਹਿਲਾ, ਚਾਰੇ ਸਟੈਪ ਇੱਥੇ ਕਰ ਦੇਣੇ ਆ। ਤੇ ਉਸ ਤੋਂ ਬਾਅਦ ਫਿਰ ਵਾਪਸ ਮੁੜਨਾ। ਠੀਕ ਆ ਜੀ।
ਵਾਪਸੀ ਕਿੱਦਾਂ ਕਰਨੀ ਆ ਇਹ ਵੀ ਤੁਹਾਨੂੰ ਮੈਂ ਨਾਲ ਹੀ ਦੱਸ ਦਿੰਦਾ, ਫਿਰ ਨਹੀਂ ਇਹਦੀ ਵੀਡੀਓ ਅਲੱਗ ਬਣਾਉਣੀ ਪਊਗੀ। ਤੇ ਜਿਵੇਂ ਆਪਾਂ ਪਹਿਲੀਆਂ ਛਾਣਾਂ ਦੇ ਵਿੱਚ ਸਾਧ ਸੰਗਤ ਮੁੜਦੇ ਆਏ ਹਾਂ, ਤਿੰਨਾਂ ਛਾਣਾਂ ਦੇ ਵਿੱਚ ਵਾਪਸੀ ਦਾ ਕੋਈ ਫਰਕ ਨਹੀਂ ਹੈਗਾ, ਠੀਕ ਆ ਜੀ। ਬਾਕੀ ਕਈ ਵਾਰ ਹੁੰਦਾ ਵੀ ਕੋਈ ਸਿੰਘ ਕਿਸ ਤਰ੍ਹਾਂ ਵਾਪਸ ਮੁੜਦਾ, ਕੋਈ ਵੱਧ ਸੁਰਾਂ ਲਾਉਂਦਾ, ਕੋਈ ਹੋਰ ਤਰੀਕੇ ਨਾਲ ਘੁਮਾਉਂਦਾ, ਉਹ ਆਪਣੀ ਆਪਣੀ ਸਾਧ ਸੰਗਤ ਜੀ ਦਿਮਾਗ ਦੀ ਗੱਲ ਹੁੰਦੀ ਆ ਵੀ ਕਿਹੜਾ ਕਿਸ ਤਰ੍ਹਾਂ ਮੁੜ ਰਿਹਾ। ਪਰ ਜਿਹੜੀ ਅਸਲੀਅਤ ਤੌਰ 'ਤੇ ਓਰੀਜਨਲ ਜਿਹੜੀ ਚੀਜ਼ ਹੈਗੀ ਆ ਸਾਧ ਸੰਗਤ, ਉਹ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਇਹ ਇੱਕ ਚੀਜ਼ ਹੁੰਦੀ ਆ ਵੀ ਸੀਨੇ ਬਸੀਨੇ ਜਿਹੜੀ ਚੱਲਦੀ ਆਉਂਦੀ ਹੁੰਦੀ ਆ, ਹੈ ਨਾ, ਅਤੇ ਇੱਕ ਚੀਜ਼ ਹੁੰਦੀ ਹੈ ਜਿਵੇਂ ਗ੍ਰੰਥਾਂ ਦੇ ਵਿੱਚ ਲਿਖੀ ਹੋਈ, ਜਿਵੇਂ ਆਪਾਂ ਪੜ੍ਹਦੇ ਹਾਂ। ਜਿਹੜੀ ਸੀਨੇ ਬਸੀਨੇ ਵਾਲੀ ਚੀਜ਼ ਹੁੰਦੀ ਆ ਉਹ ਕਦੇ ਵੀ ਗ੍ਰੰਥਾਂ ਦੇ ਵਿੱਚੋਂ ਨਹੀਂ ਮਿਲਦੀ ਹੁੰਦੀ। ਇਸ ਕਰਕੇ ਜਿਹੜੀ ਇਹ ਸੀਨੇ ਬਸੀਨੇ ਵਾਲੀ, ਜਿਵੇਂ ਕਿਸੇ ਉਸਤਾਦ ਨੇ ਅੱਗੇ ਕਿਸੇ ਨੂੰ ਸਿਖਾਇਆ ਅਤੇ ਉਸਨੇ ਫਿਰ ਅੱਗੇ ਕਿਸੇ ਨੂੰ ਸਿਖਾਇਆ ਅਤੇ ਉਸਨੇ ਹੋਰ ਅੱਗੇ ਕਿਸੇ ਨੂੰ ਸਿਖਾਇਆ, ਇਹਨੂੰ ਕਹਿੰਦੇ ਆ ਸੀਨਾ ਬਸੀਨਾ ਚੱਲਣ ਵਾਲੀਆਂ ਚੀਜ਼ਾਂ। ਇਸ ਕਰਕੇ ਜਿਹੜੀ ਸੀਨੇ ਬਸੀਨੇ ਵਾਲੀ ਚੀਜ਼ ਆ ਸਾਧ ਸੰਗਤ ਜੀ, ਉਹ ਹੈਗੀ ਆ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਇਹਨਾਂ ਦੇ ਵਿੱਚੋਂ ਛਾਣਾਂ ਦੇ ਵਿੱਚੋਂ ਮੁੜਦੇ ਆ ਰਹੇ ਹਾਂ, ਅਤੇ ਉਹ ਤਿੰਨਾਂ ਛਾਣਾਂ ਦੇ ਵਿੱਚ ਇੱਕ ਸੇਮ ਤਰ੍ਹਾਂ ਨਾਲ ਮੁੜਨਾ। ਆਹ ਦੇਖੋ, ਠੀਕ ਆ ਜੀ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਉਹ ਹਰੇਕ ਛਾਣ ਦੇ ਵਿੱਚ ਮੁੜਨਾ। ਜਦੋਂ ਦੂਸਰੀ ਵਾਰੀ ਮੁੜਨਾ ਹੁੰਦਾ ਸਾਧ ਸੰਗਤ, ਉਹ ਥੋੜ੍ਹਾ ਤੇਜ਼ ਕਰ ਲਈਦਾ ਹੁੰਦਾ। ਜਦੋਂ ਪਹਿਲੀ ਵਾਰੀ ਮੁੜਨਾ ਹੁੰਦਾ ਅਤੇ ਉਹ ਆਪਾਂ ਕਰਦੇ ਹੁੰਦੇ ਹਾਂ ਥੋੜ੍ਹਾ ਜਿਹਾ ਹੌਲੀ। ਇਸ ਕਰਕੇ ਜੇ ਬਾਕੀ ਹਰੇਕ ਸਿੰਘ ਦਾ, ਕੀਰਤਨ ਕਰਨ ਵਾਲੇ ਦਾ ਆਪਣਾ ਆਪਣਾ ਹਿਸਾਬ ਹੁੰਦਾ ਵੀ ਉਹ ਵਾਪਸੀ ਕਿਸ ਤਰ੍ਹਾਂ ਕਰ ਰਿਹਾ, ਠੀਕ ਆ ਜੀ। ਅਤੇ ਕਈ ਕਈ ਤੇਜ਼ ਕਰਦੇ ਆ, ਕਈ ਹੋਰ ਤਰ੍ਹਾਂ ਘੁਮਾ ਕੇ ਕਰਦੇ ਆ। ਇਹਦੇ ਨਾਲ ਆਪਾਂ ਨੂੰ ਕੋਈ ਉਹ ਪ੍ਰੋਬਲਮ ਨਹੀਂ ਹੈਗੀ ਵੀ ਕੋਈ ਕਿਸ ਤਰ੍ਹਾਂ ਮੁੜਦਾ, ਪਰ ਜਿਹੜਾ ਅਸਲ ਦੇ ਵਿੱਚ ਇਹ ਜਿਸ ਤਰ੍ਹਾਂ ਆਪਾਂ ਮੁੜਦੇ ਹਾਂ ਛਾਣਾਂ ਦੇ ਵਿੱਚ ਆਪਣੇ ਰਾੜਾ ਸਾਹਿਬ ਦੇ ਮੁਤਾਬਕ, ਉਹ ਇਸ ਤਰ੍ਹਾਂ ਹੈਗਾ। ਬਾਕੀ ਸਿੰਘ ਆਪਣੇ ਆਪ ਹੀ ਸਿਆਣੇ ਆ, ਸਿੰਘ ਟ੍ਰੇਨਡ ਵੀ ਨੇ ਕਈ ਬਹੁਤ ਸਾਰੇ, ਸਾਰਿਆਂ ਨੂੰ ਪਤਾ ਹੀ ਆ। ਅਤੇ ਆਓ ਸਾਧ ਸੰਗਤ ਜੀ, ਅੱਜ ਇੰਨੀ ਸੇਵਾ ਪ੍ਰਵਾਨ ਕਰਿਓ ਅਤੇ ਬਾਕੀ ਜੋ ਅਗਲੇ ਸਟੈਪ ਹੋਣਗੇ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।